ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਵੇਖੋ ਜੀ, ਦੁਨੀਆ ਦੇ ਬਿਹਤਰੀਨ ਇੰਜੀਨੀਅਰਾਂ ਦੇ ਘਰ। ਅੱਜ ਤੋਂ 15-20 ਸਾਲ ਪਹਿਲਾਂ ਇਹਨਾਂ ਦੇ ਆਲ੍ਹਣੇ ਕਿੱਕਰਾਂ ਕੁੱਕਰਾਂ ਤੇ ਹੁੰਦੇ ਸਨ, ਪਰ ਜਾਮਨੂੰ ਤੇ ਆਪਾਂ ਤੇ ਪਹਿਲੀ ਵਾਰ ਵੇਖੇ ਨੇ। ਜੇ ਕਿਸੇ ਵੀਰ ਭਰਾ ਨੇ ਪਹਿਲਾਂ ਜਾਮਨੂਆਂ ਤੇ ਇਹਨਾਂ ਦੇ ਘਰ ਵੇਖੇ ਹੋਣ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਮਾਲ ਦੀ ਕਲਾ ਬਖਸ਼ੀ ਏ ਕੁਦਰਤ ਨੇ ਇਹਨਾਂ ਨੂੰ, ਕਮਾਲ ਦੀ ਕਲਾ। ਵੇਖੋ ਤੁਸੀਂ, ਮੀਂਹ ਦਾ ਪਾਣੀ ਦੇ ਪੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਹੈ। ਡਿੱਗਦੇ ਤੇ ਬਿਲਕੁਲ ਹੀ ਨਹੀਂ ਹੈ। ਹੁਣ ਇਹ ਬਾਹਰ ਗਏ ਨੇ ਕਿਤੇ ਘੁੰਮਣ ਫਿਰਨ, ਕੋਈ ਚੋਗਾ ਚਾਗਾ ਚੁਗਣ। ਸਵੇਰੇ 9-10 ਵਜੇ ਪੂਰੀ ਰੌਣਕ ਲਾਉਂਦੇ ਨੇ ਜਦੋਂ ਇਹ ਆਪਣੀ ਇਹ ਘਰ ਬਣਾਉਣ ਡਏ ਹੁੰਦੇ ਨੇ। ਪਤਾ ਨਹੀਂ ਕਿਵੇਂ ਕਿੱਧਰੋਂ ਦੀ ਕੱਢ ਕੱਢ ਕੇ ਘਾਹ ਦੇ ਕਿਵੇਂ ਚਿਣ ਚਿਣ ਕੇ ਬਣਾਉਣ ਡਏ ਹੁੰਦੇ ਨੇ ਜੀ। ਕਮਾਲ ਦੀ ਕਲਾਕਾਰੀ ਏ, ਕਮਾਲ ਦੀ ਕਲਾਕਾਰੀ। ਬਹੁਤ ਬਹੁਤ ਧੰਨਵਾਦ ਜੀ।